ਆਹ ਹੈ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ ਅੱਜ ਜਨਾ ਇਤਿਹਾਸਾਂ ਜਾਂ ਕਰ ਰਹੇ ਆ ਹਨੇ ਹਨੇ ਪਾਛੇ ਕਿਤਾਬ ਜੋ ਭਾਈ ਜਗਦੀਪ ਸਿੰਘ ਜੀ ਫਰੀਦਕੋਟ ਵੱਲੋਂ ਲਿਖੀ ਗਈ ਹੈ ਆਪ ਜੀ ਨਾਲ ਇਤਿਹਾਸਾਂ ਜਾਂ ਕਰਦੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਸਾਡਾ ਵੱਡਾ ਮੁੱਲ ਦਾ ਇਤਿਹਾਸ ਸਾਡੇ ਨੌਜਵਾਨਾਂ ਤੱਕ ਸਾਡੇ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ ਤੇ ਆ ਸ਼ੁਰੂਆਤ ਕਰਦੇ ਹਾਂ ਜੀ ਅੱਗੇ ਇਹਾਂ ਸ਼ਹੀਦ ਹਮ ਹੋਏਗੇ ਲੜਕਰ ਮਜਬੇਦੀਨ ਸਿੰਘਾਂ ਨਾਲ ਸੰਧੀ ਕਰਕੇ ਮੀਰ ਮੰਨੂ ਅਬਦਾਲੀ ਵੱਲ ਹੋਇਆ ਬਿਨਾ ਕਿਸੇ ਨਤੀਜੇ ਪ੍ਰਾਪਤੀ ਤੋਂ ਰਾਮ ਰੋਣੀ ਤੋਂ ਮੁੜੀ ਉਸਦੀ ਫੌਜ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ ਦਰਾਨੀ ਦੇ ਗਿਲਜਿਆਂ ਦਾ ਮੁਕਾਬਲਾ ਕਰਨ ਦੀ ਉਹਨਾਂ ਵਿੱਚ ਹਰਤਾ ਤਾਕਤ ਨਹੀਂ ਬਚੀ ਸੀ ਮੀਰ ਮੰਨੂ ਨੇ ਅਬਦਾਲੀ ਨੂੰ ਚਿੱਠੀ ਲੈ ਕੇ ਉਸਦੀ ਤਾਬੇਦਾਰੀ ਮੰਨ ਲਈ ਦਰਿਆ ਜਨਾਬ ਦੇ ਕੰਡੇ ਮੀਰ ਮੰਨੂ ਅਹਿਮਦ ਸ਼ਾਹ ਨੂੰ ਮਿਲਿਆ ਉਸਨੇ ਅਬਦਾਲੀ ਨੂੰ ਉਹ ਪੇਸ਼ਕਸ਼ ਕੀਤੀ ਜੋ ਜਕਰੀਆ ਖਾਨ ਨਾਦਰ ਸ਼ਾਹ ਨੂੰ ਪਰਦਾ ਰਿਆ ਸੀ 15 ਲੱਖ ਰੁਪਏ ਨਗਦ ਲੈ ਕੇ ਅਫਜ਼ਲੀ ਪਿੱਛੇ ਮੋੜ ਗਿਆ ਜਦ ਅਫਜ਼ਲੀ ਨਾਲ ਸੁਲਾਹ ਦੀ ਗੱਲ ਦਿੱਲੀ ਬਾਦਸ਼ਾਹ ਨੇ ਸੁਣੀ ਤਾਂ ਉਸਨੇ ਗੁੱਸੇ ਵਿੱਚ ਸ਼ਾਹ ਨਵਾਜ਼ ਨੂੰ ਸਹਿਯਤਾ ਦਾ ਪ੍ਰੋਸਾ ਦੇਦਿਆਂ ਕਿਹਾ ਕਿ ਉਹ ਜਾ ਕੇ ਮਲਤਾਨ ਦਬ ਲਵੇ ਦਿੱਲੀ ਦੀ ਇਸੇ ਸ਼ਹਿਰ ਤੇ ਸ਼ਾਹ ਨਵਾਜ਼ ਮਲਤਾਨ ਦਾ ਮਾਲਕ ਬਣ ਬੈਠਾ ਸੀ ਦੀਵਾਨ ਕੌੜਾ ਮੱਲ ਨੇ ਹੁਣ ਖਾਲਸਾ ਪੰਥ ਅੱਗੇ ਜਾ ਅਰਜ਼ੋਈ ਕੀਤੀ ਹੈ ਖਾਲਸੇ ਦੇ ਦੀਵਾਨਾਂ ਦੀ ਹਾਜ਼ਰੀ ਤਾਂ ਕੌੜਾ ਮੱਲ ਨੇ ਤਾ ਪ੍ਰਤੀ ਪਰਦਾ ਹੀ ਸੀ ਸੰਧਿਆ ਦੀ ਸੋਦਰ ਆਰਤੀ ਉਹ ਖਾਲਸੇ ਦੇ دیਵਾਨਾਂ ਵਿੱਚ ਹੀ ਸਰਵਣ ਕਰਦਾ ਸੀ ਕਦੇ ਵੀ ਪੰਥ ਦੀ ਤਾਬਿਆ ਉਹ ਖਾਲੀ ਹੱਥ ਨਹੀਂ ਆਇਆ ਸੀ ਕੜਾ ਪ੍ਰਸ਼ਾਦ ਦੀ ਦੇਗ ਦੇ ਨਾਲ ਨਾਲ ਹੁੱਕਾ ਬਖਸ਼ਾਵਨ ਲਈ ਲੱਗੀ ਤਨਖਾਹ ਵਜੋਂ ਫਰਲੇ ਵਾਲੇ ਮਹਾਕਾਲ ਸਿੰਘਾਂ ਦੇ ਗੋਡੀ ਹੱਥ ਲਾ ਕੇ ਹਰ ਸਿੰਘ ਨੂੰ 5 ਰੁਪਏ ਦਰਸ਼ਨੀ ਭੇਟਾ ਮੱਥਾ ਟੇਕਦਾ ਸੀ ਨਿਹੰਗ ਸਿੰਘਾਂ ਨੇ ਤਾਂ ਪ੍ਰਤੀ ਮਿੱਠੀਆਂ ਸ਼ਹੀਦੀ ਦੇਗਾਂ ਛਕਾਉਣ ਕਰਕੇ ਪੰਥ ਪ੍ਰਤੀ ਮਠਾਸ ਭਰਿਆ ਰਵਈਆ ਹੁਣ ਕਰਕੇ ਸਿੰਘ ਉਸ ਨੂੰ ਮਿੱਠਾ ਮੱਲ ਕਹਿਣ ਲੱਗ ਪਏ ਸਨ ਮੈਂ ਮੀਰ ਮੰਨੂ ਦੀ ਜ਼ੁਬਾਨ ਦੇ ਆਇਆ ਹਾਂ ਕਿ ਸ਼ਾ ਨਮਾਜ਼ ਨੂੰ ਜਿਉਂਦਾ ਨੂਰ ਕੇ ਉਸ ਅੱਗੇ ਪੇਸ਼ ਕਰਾਂਗਾ ਕੌੜ ਕੌੜਾ ਮੱਲਾ ਨੇ ਆਪਣੀ ਮੰਨਛਾ ਪੰਥ ਦੇ ਸਨਮੁਖ ਰੱਖੀ ਤੁਹਾਡੀ ਜ਼ੁਬਾਨ ਸਾਡੀ ਜ਼ੁਬਾਨ ਹੈ ਮਿੱਠਾ ਮੱਲ ਜੀ ਖਾਲਸਾ ਇਸ ਮਹੰਮਲ ਵਿੱਚ ਤੁਹਾਡਾ ਸਾਥ ਜ਼ਰੂਰ ਦੇਵੇਗਾ ਪਰ ਸ਼ਾ ਨਮਾਜ਼ ਦੀ ਸਜ਼ਾ ਪੰਥ ਖੁਦ ਤੈਅ ਕਰੇਗਾ ਲੱਖੂ ਖੱਤਰੀ ਦੇ ਕਾਰਿਆਂ ਦੇ ਪਿੱਛੇ ਸ਼ਾਹ ਨਵਾਜ ਦਾ ਪੂਰਾ ਹੱਥ ਰਿਆ ਹੈ ਉਸ ਨੂੰ ਕੀਤੀ ਦਾ ਫਲ ਭਗਤਾਨ ਤੇ ਲੱਖੂ ਕੋਲ ਪਹੁੰਚਾਉਣ ਦੀ ਸੇਵਾ ਤਾਂ ਖਾਲਸਾ ਹੀ ਲੁੱਟੇਗਾ ਬਾਕੀ ਜੋ ਵੀ ਤੁਸੀਂ ਕਹੋ ਬਾਬਾ ਸ਼ਾਮ ਸਿੰਘ ਬੋਲੇ ਨਾਲ ਹੀ ਜੇ ਤੁਸੀਂ ਇੱਕ ਹੋਰ ਬੇਨਤੀ ਮੰਨ ਲਓ ਸਰਦਾਰ ਜੱਸਾ ਸਿੰਘ ਆਲੂ ਵਾਲੀਆ ਬੋਲੇ ਹੁਕਮ ਸਰਦਾਰ ਸਾਹਿਬ ਨਨਕਾਣਾ ਸਾਹਿਬ ਤੇ ਬਾਲ ਲੀਲਾ ਸਾਹਿਬ ਗੁਰੂ ਘਰ ਬਣਵਾ ਦਿਓ ਤਾਂ ਵੱਡੇ ਪਰਉਪਕਾਰ ਵਾਲੀ ਗੱਲ ਹੋਵੇਗੀ ਮੇਰੇ ਧਨ ਭਾਗ ਕਹਿੰਦਿਆਂ ਦੀਵਾਨ ਕੌੜਾ ਮਾਲ ਨੇ ਸਹਿਮਤੀ ਪ੍ਰਗਟਾਈ ਤੇ ਪੰਥ ਨੇ ਕੌੜਾ ਮਲ ਨਾਲ ਮਲਤਾਨ ਵੱਲ ਚਾਲਾ ਪਾ ਦਿੱਤਾ ਦੋਹੇ ਫੌਜਾਂ ਆਮੋ ਸਾਹਮਣੇ ਹਨ ਫੌਜਾਂ ਵਿੱਚ ਕਿਰਿਆ ਸ਼ਾਹ ਨਵਾਜ਼ ਹਾਥੀ ਤੇ ਸਵਾਰ ਹੋ ਕੇ ਮਲਤਾਨ ਦੇ ਕਿਲੇ ਵਿੱਚੋਂ ਬਾਹਰ ਆਇਆ ਕੌੜਾ ਮਲ ਨਾਲ ਆਏ ਤੁਰਕ ਸਿਪਾਹੀ ਪੈਰ ਥੋੜਾ ਪਿਸ਼ਾਂਖ ਇਸਕਾਰ ਰਹੇ ਹਨ ਇੱਕ ਤਾਂ ਸਾਹਮਣੇ ਆਪਣੇ ਹੀ ਭਰਾਪਤੀ ਜੇ ਸਨ ਤੇ ਦੂਜਾ ਉਹਨਾਂ ਨੂੰ ਪਤਾ ਸੀ ਕਿ ਫਤਿਹ ਦਾ ਸਿਹਰਾ ਤਾਂ ਕੌੜਾ ਮਲ ਦੇ ਸਿਰ ਹੀ ਬਜੇਗਾ ਦੋਹਾਂ ਪਾਸਿਆਂ ਦੇ ਮੁਗਲਾਂ ਨੇ ਇੱਥੋਂ ਤੱਕ ਗਾਂਢ ਤੋਂ ਉਪਕਾਰ ਲਈ ਕਿ ਕਿਸੇ ਤਰੀਕੇ ਕੋੜਾ ਮੱਲ ਨੂੰ ਪਾਰ ਬੁਲਾ ਦਿੱਤਾ ਜਾਵੇ ਦੀਵਾਨ ਕੋੜਾ ਮੱਲ ਪਹਿਲਾਂ ਹੀ ਤੁਰਕਾਂ ਦੀ ਇਸ ਚਾਲ ਤੋਂ ਸੁਚੇਤ ਸਨ ਇਸ ਲਈ ਉਹਨਾਂ ਦੀ ਸਾਰੀ ਨੇਕ ਟੇਕ ਪੰਥ ਉੱਤੇ ਸੀ ਜਿਨ੍ਹਾਂ ਨੂੰ ਬੇਨਤੀ ਕਰਕੇ ਉਹ ਨਾਂ ਲੈ ਕੇ ਆਏ ਸਨ ਖਾਲਸਾ ਜੀ ਮੇਰੀ ਊਟ ਖਾ ਅਨੰਦਪੁਰ ਦੇ ਸਵਾਮੀ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਤੇ ਹੈ ਤੇ ਮੇਰਾ ਆਸਰਾ ਤੁਸੀਂ ਖਾਲਸਾ ਪੰਥ ਹੋ ਤੁਰਕਾਂ ਨੇ ਪਿੱਠ ਦਿਖਾ ਦਿੱਤੀ ਹੈ ਕਿਉਂਕਿ ਮੇਰਾ ਹਉ ਸਦਾ ਪੰਥ ਵੱਲ ਰਿਹਾ ਹੈ ਸੋ ਹੁਣ ਤੁਸੀਂ ਖਾਲਸਾ ਪੰਥ ਮੇਰੀ ਸ਼ਰਨ ਪੈ ਦੀ ਲਾਜ ਰੱਖਿਓ ਦੀਵਾਨ ਸਾਹਿਬ ਨੇ ਸਰਦਾਰ ਜੱਸਾ ਸਿੰਘ ਆਗੜੀਆਂ ਨੂੰ ਕਿਹਾ ਸਰਦਾਰ ਨੇ ਦੀਵਾਨ ਸਾਹਿਬ ਦੀ ਜਾਨ ਨੂੰ ਖਤਰਾ ਤਕਾਉਂਦਿਆਂ ਦਲ ਦੇ ਕੋਚ ਨਹੀਂ ਦਾ ਸੁਰਮੇ ਉਹਨਾਂ ਦਿਵਾਲੇ ਲਾ ਦਿੱਤੇ ਛਾ ਨਵਾਜ ਨੇ ਹਾਥੀ ਅਗਾਹ ਤੋੜਨਾ ਸ਼ੁਰੂ ਕੀਤਾ ਹੌਲੀ ਹੌਲੀ ਉਹ ਕੋੜਾ ਮਲਵਲ ਵੱਧ ਰਿਹਾ ਹੈ ਜਦ ਉਹ ਇੰਨਾ ਕੋ ਨੇੜੇ ਆ ਗਿਆ ਕਿ ਉਸ ਦੀ ਆਵਾਜ਼ ਕੋੜਾ ਮਲਨ ਸੁਣ ਸਕੇ ਤਾਂ ਉਹ ਰੁਕਿਆ ਤੇ ਬੋਲਿਆ ਲੂਣ ਖਾ ਕੇ ਹਰਾਮ ਕਰਨ ਵਾਲੇ ਕੌੜਿਆਂ ਸਾਡਾ ਨੌਕਰ ਹੋ ਕੇ ਸਾਡੇ ਤੇ ਹੀ ਚੜ ਕੇ ਆ ਗਏ ਹਨ ਹੁਣ ਜਾਂ ਤਾਂ ਤਗੜਾ ਹੋ ਕੇ ਸ਼ਸਤਰ ਸੰਭਾਲ ਤੇ ਜਾਂ ਝੁਕ ਕੇ ਸਲਾਮਕਾਰ ਸਾਨੂੰ ਮੱਥਾ ਰਗੜਨ ਸਾਡੇ ਪੈਰਾਂ ਤੇ ਹੋਰ ਕੋਈ ਰਾਹ ਨਹੀਂ ਹੈ ਤੇਰੇ ਕੋਲ ਇਸ ਤੋਂ ਪਹਿਲਾਂ ਕਿ ਦਿਮਾਨ ਕੌੜਾ ਮਲ ਕੋਈ ਜਵਾਬ ਦੇਂਦੇ ਸਰਦਾਰ ਜੱਸਾ ਸਿੰਘ ਆਰਾਮਗੜੀਏ ਨੇ ਕੋੜਾ ਅੱਗੇ ਕੀਤਾ ਤੇ ਬੋਲਿਆ ਲਹੂ ਲਹੂ ਦੀ ਗੱਲ ਹੈ ਸ਼ਾ ਨਵਾਜ ਦੇਰੀਆਂ ਰਗਾਂ ਵਿੱਚ ਜ਼ਾਲਮ ਪਾਪੀ ਜ਼ਕਰੀਏ ਦਾ ਗੰਦਾ ਲਹੂ ਦੌੜ ਰਿਹਾ ਹੈ ਤੇ ਦੀਵਾਨ ਸਾਹਿਬ ਅੰਦਰ ਪੰਜਾਬ ਪ੍ਰਸਤ ਬਜ਼ੁਰਗਾਂ ਦਾ ਯਾਦ ਹੈ ਅੰਤਲੇ ਸਮੇਂ ਤੇਰਾ ਬਾਪ ਕਿਵੇਂ ਪੰਥ ਦੀਆਂ ਲਿਲੜੀਆਂ ਕੱਢਦਾ ਸੀ ਤਰਲੇ ਪਾਉਂਦਾ ਸੀ ਕਿ ਭੁੱਲ ਗਿਆ ਕਿ ਕਿਵੇਂ ਤੇਰੇ ਦੁਸ਼ਟ ਅੱਬੇ ਦੇ ਸਿਰ ਸ਼ਹੀਦ ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਮਾਰੀਆਂ ਹੀ ਗਈਆਂ ਸਨ ਭਾਈ ਤਾਰੂ ਸਿੰਘ ਦਾ ਨਾਮ ਲੈਂਦਿਆਂ ਰਾਮ ਗੜੀਏ ਸਰਦਾਰ ਨੇ ਹੱਥ ਜੋੜੇ ਕੌਣ ਹੈ ਤੂੰ ਬੰਦ ਕਰ ਆਪਣੀ ਇਹ ਬਕਵਾਸ ਸ਼ਾ ਨਵਾਜ਼ ਗੁੱਸੇ ਵਿੱਚ ਚੀਕਿਆ ਮੈਂ ਕੌਣ ਹਾਂ ਮੈਂ ਕਾਲ ਹਾਂ ਤੇਰਾ ਸਤ ਗੁਰੂ ਜੀ ਦਾ ਉੱਡਦਾ ਇੱਕ ਬਾਚ ਜੋ ਤੇਰੇ ਕਹ ਹੱਕਾਂ ਨੂੰ ਔਕਾਤ ਯਾਦ ਦਿਵਾਉਣ ਆਇਆ ਹੈ ਮੈਂ ਤੈਨੂੰ ਚਿਹਰੇ ਚ ਹੇਤੇ ਲੱਖੂ ਖत्री ਕੋਲ ਪਹੁੰਚਾਉਣ ਆਇਆ ਹਾਂ ਪਤਾ ਤਾਂ ਤੈਨੂੰ ਇਹ ਵੀ ਲੱਗ ਗਿਆ ਹੀ ਹੋਵੇਗਾ ਕਿ ਪੰਥ ਨੇ ਲੱਖੂ ਨਾਲ ਕੀ ਕੀਤਾ ਸੀ ਹਾਲ ਤੇਰਾ ਵੀ ਉਹੀ ਹੋਣਾ ਹੈ ਸਰਦਾਰ ਬੋਲ ਰਿਹਾ ਸੀ ਤੇ ਸ਼ਾ ਨੂੰ ਸੱਤੀ ਕਪੜੇ ਅੱਗ ਲੱਗ ਰਹੀ ਸੀ ਤੁਹਾਨੂੰ ਕੁੱਤਿਆਂ ਨੂੰ ਮੈਂ ਐਸਾ ਸਬਕ ਬੋਲ ਅਜੇ ਸ਼ਾਹ ਨਵਾਜ਼ ਦੇ ਮੂੰਹ ਵਿੱਚ ਹੀ ਸਨ ਕਿ ਸਿੰਘਾਂ ਨੇ ਗੋਲੀਆਂ ਦੀ ਇੱਕ ਛਲਕ ਕਰ ਦਿੱਤੀ ਸ਼ਾਹ ਨਵਾਜ਼ ਦੇ ਆਲੇ ਦੁਆਲੇ ਖੜੇ ਸਾਰੇ ਸਵਾਰ ਥਾਂ ਢੇਰ ਹੋ ਗਏ ਇੱਕ ਗੋਲੀ ਸ਼ਾਹ ਨਵਾਜ਼ ਦੇ ਮੋਢੇ ਵਿੱਚ ਵੱਜੀ ਤੇ ਉਹ ਹਾਥੀ ਤੋਂ ਧੜਮ ਕਰਦਾ ਹੇਠਾਂ ਡਿੱਗਿਆ ਭੀਮ ਸਿੰਘ ਨਾਮੀ ਸਿੰਘ ਨੇ ਘੋੜਾ ਸ਼ਾਹ ਨਵਾਜ਼ ਕੰਨੀ ਦੌੜਾਇਆ ਇਸ ਤੋਂ ਪਹਿਲਾਂ ਕਿ ਸ਼ਾਹ ਸੰਭਲ ਦਾ ਸਿੰਘ ਨੇ ਸਰੋਹੀ ਦੇ ਇੱਕੋ ਵਾਰ ਨਾਲ ਉਹਦਾ ਸਿਰ ਧੜ ਨਾਲ ਵੱਖ ਕਰ ਦਿੱਤਾ। ਭੀਮ ਸਿੰਘ ਨੇ ਸਾਹ ਦਾ ਸਿਰ ਨੇਜੇ ਤੇ ਟੰਗਿਆ ਤੇ ਲਿਆ ਕੇ ਪੰਥ ਦੇ ਚਰਨਾਂ 'ਤੇ ਸੁੱਟ ਦਿੱਤਾ। ਕੌੜਾ ਮਲ ਨੇ ਸਿੰਘ ਦੇ ਨੇਜੇ ਦੇ ਟੰਗਿਆਂ 'ਚਾਹ ਨਵਾਇਦਾ ਸਿਰ। ਉਸੇ ਤਰ੍ਹਾਂ ਮੀਰ ਮੰਨੂ ਜਾ ਪੇਟਾ ਕੀਤਾ ਤੇ ਨਾਲ ਹੀ ਦੱਸ ਦਿੱਤਾ ਕਿ ਇਹ ਨੇਜਾ ਵੀ ਸਿੰਘਾਂ ਦਾ ਹੀ ਹੈ ਤੇ ਸਿਰ ਵੀ ਉਸੇ ਸਿੰਘ ਨੇ ਲਾਇਆ ਹੈ। ਮੀਰ ਮੰਨੂ ਬਹੁਤ ਖੁਸ਼ ਹੋਇਆ ਤੇ ਦੀਵਾਨ ਵਿੱਚ ਕੌੜਾ ਮਲ ਨੂੰ ਆਪਣੇ ਹੱਥੀਂ ਕਲਮ ਚਲਾ ਕੇ ਬਹਾਦਰ ਦਾ ਖਿਤਾਬ ਦਿੱਤਾ। ਇਹ ਤਾਂ ਖਾਲਸੇ ਦੀ ਸੇਵਾ ਕਰਨ ਦਾ ਫਲ ਹੀ ਮੈਨੂੰ ਮਿਲ ਰਿਹਾ ਹੈ। ਦੀਵਾਨ ਸਾਹਿਬ ਅਕਾਲ ਪੁੰਗੇ ਤੇ ਖਾਲਸੇ ਅੱਗੇ ਸਿਰ ਨਿਵਾਇਆ ਨਮਉਂਦਿਆਂ ਬੋਲੇ ਉਹਨਾਂ ਭਾਈ ਪੀਂ ਸਿੰਘ ਨੂੰ ਕੜਿਆਂ ਦੀ ਜੋੜੀ ਪੋਸ਼ਾਕਾਂ ਸੰਜੋਆ ਚੰਗਾ ਨਸਲੀ ਕੋੜਾ ਤੇ ਹੋਰ ਕਈ ਇਨਾਮ ਦਿੱਤੇ ਤੇ ਧੰਨਵਾਦ ਕੀਤਾ ਸਾਬ ਸਿੰਘਾਂ ਨੂੰ ਚੋਲੇ ਖੇਸ ਦਸਤਾਨਾ ਪੇਟ ਕੀਤੀਆਂ ਤੇ ਸ਼ਹੀਦੀ ਦੇਗਾਂ ਦੀ ਅਰਦਾਸ ਕਰਵਾਈ ਉਸ ਤੋਂ ਮਗਰੋਂ ਦੀਵਾਨ ਸਾਹਿਬ ਨੇ 11000 ਰੁਪਏ ਗੁਰੂ ਰਾਮਦਾਸ ਜੀ ਦੀ ਨਜ਼ਰ ਕਰਦੇ ਆਂ ਅਰਦਾਸ ਕਰਵਾਈ ਇਹ ਪੇਟਾ ਦਰਬਾਰ ਸਾਹਿਬ ਸਰੋਵਰ ਦੀ ਸਫਾਈ ਲਈ ਪੇਟ ਕੀਤੀ ਗਈ ਸੀ ਜੋ ਨਫਰਤ ਦੇ ਮਾਰੇ ਲਖਪਤ ਨੇ ਮਿੱਟੀ ਨਾਲ ਪਰਵਾ ਦਿੱਤਾ ਸੀ ਨਾਲ ਹੀ ਦੀਵਾਨ ਕੌੜਾ ਮਾਨ ਨੇ ਖਾਲਸੇ ਨਾਲ ਕੀਤਾ ਪ੍ਰਣ ਪਾਲਦਿਆਂ ਹੋਇਆਂ 3 ਲੱਖ ਰੁਪਏ ਖਰਚ ਕੇ ਸ਼੍ਰੀ ਨਨਕਾਣਾ ਸਾਹਿਬ ਤੇ ਸ਼੍ਰੀ ਬਾਲ ਲੀਲਾ ਸਾਹਿਬ ਗੁਰਦੁਆਰਾ ਸਾਹਿਬ ਸਾਰੇ ਗੁਰਦੁਆਰਾ ਜਨਮ ਅਸਥਾਨ ਕੋਲ ਇੱਕ ਵੱਡਾ ਸਰੋਵਰ ਵੀ ਬਣਵਾਇਆ ਖਾਲਸਾ ਪੰਥ ਨੇ ਮੋੜ ਅੰਮ੍ਰਿਤਸਰ ਡੇਰੇ ਲਾਲ ਹੈ ਕਾਲ ਬੁੰਗੇ ਤੇ ਪੰਥ ਦੇ ਦੀਵਾਨ ਸਜਣ ਲੱਗੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦੀ ਸੰਗਤ ਦੇ ਅੰਦਰ ਬਾਹਰ ਦੇ ਪਾਪ ਕੱਟੇ ਜਾਣ ਲੱਗੇ ਖਾਲਸੇ ਦਾ ਮੰਨਣਾ ਸੀ ਕਿ ਸਿੰਘ ਜਦ ਅੰਮ੍ਰਿਤ ਤਾਲ ਵਿੱਚ ਚੁੱਭਾ ਲਾ ਕੇ ਕਿਸੇ ਨੂੰ ਲੁੱਟਦਾ ਹੈ ਤਾਂ ਜਿਸ ਨੂੰ ਲੁੱਟਿਆ ਗਿਆ ਹੈ ਉਸ ਨੂੰ ਚੌ ਗੁਣਾ ਹੋ ਕੇ ਮਿਲਦਾ ਹੈ ਇਧਰ ਸਿੰਘਾਂ ਨਾਲ ਸੁਲਾਹ ਹੋ ਜਾਣ ਮਗਰੋਂ ਮੀਰ ਮੰਨੂ ਦੀ ਚਾਂਦੀ ਹੋ ਗਈ ਸੀ ਮੁਲਤਾਨ ਤਾਂ ਉਸ ਨੂੰ ਮੋੜ ਹਾਸਲ ਹੋਇਆ ਹੀ ਸੀ ਸਗੋਂ ਉਸ ਨੇ ਸਰਹੰਦ ਵੀ ਆਪਣੇ ਕਬਜ਼ੇ ਹੇਠ ਕਰ ਲਈ ਤੇ ਆਪਣੇ ਨਜ਼ਦੀਕੀ صدیق ਬੇਗ ਨੂੰ ਉਥੇ ਸੂਬੇਦਾਰ ਲਾ ਦਿੱਤਾ ਹੁਣ ਮੀਰ ਮੰਨੂ ਦਿੱਲੀ ਦੇ ਨਾਲ ਨਾਲ ਅਬਦਾਲੀ ਨੂੰ ਵੀ ਟਿਚ ਜਾਣਨ ਲੱਗਾ ਸੀ ਪਿਛਲੇ ਕਈ ਮਹੀਨਿਆਂ ਤੋਂ ਉਸਨੇ ਅਬਦਾਲੀ ਨੂੰ ਮਾਮਲਾ ਨਹੀਂ ਭੇਜਿਆ ਸੀ ਅਬਦਾਲੀ ਵੱਲੋਂ ਭੇਜੀਆਂ ਚਿੱਠੀਆਂ ਤੇ ਹਲਕਾਰਿਆਂ ਨੂੰ ਵੀ ਉਹ ਅਣਗੌਲੇ ਕਰ ਰਿਹਾ ਸੀ ਲਾਲ ਕਿਲੇ ਲਈ ਵੀ ਇਹ ਉਥਲ-ਪੁਥਲ ਦਾ ਸਮਾਂ ਸੀ ਰੰਗੀਲੇ ਦੀ ਮੌਤ ਮਗਰੋਂ ਕਈ रियाਸਤਾਂ ਦੇ ਬਗਾਵਤ ਕਰ ਦਿੱਤੀ ਸੀ ਉਧਰੋਂ ਮਰਹਟਿਆਂ ਦਿੱਲੀ ਨਪ ਲਈ ਸੀ ਇਸ ਗੁਬਾਰ ਨੂੰ ਸ਼ਾਂਤ ਕਰਨ ਲਈ ਨਜੀਬ ਖਾਨੇ ਅਬਦਾਲੀ ਨੂੰ ਦਿੱਲੀ ਆਉਣ ਦੀ ਦਾਅਦ ਦਿੱਤੀ ਮਰਹਟਿਆਂ ਨੇ ਨਜੀਬ ਖਾਨ ਰੋਹੇਲੇ ਨੂੰ ਕੈਦ ਕਰ ਲਿਆ ਸੀ ਐਮ ਸ਼ਾਹ ਨੇ ਚੜਾਈ ਕਰ ਦਿੱਤੀ ਇਧਰ ਉਸ ਨੇ ਰਾਵੀ ਪਾਰ ਕੀਤੀ ਤੇ ਉਧਰ ਮੀਰ ਮੰਨੂ ਦੀਆਂ ਸਭ ਆਕੜਾਂ ਹਵਾ ਹੋ ਗਈਆਂ ਇੱਕ ਦਿਨ ਦੀ ਲੜਾਈ ਮਗਰੋਂ ਹੀ ਅਬਦਾਲੀ ਮੀਰ ਮੰਨੂ ਦੇ ਮੋਰਚਿਆਂ ਵਿੱਚ ਆ ਬੈਠਾ ਅਬਦਾਲੀ ਸ਼ਾਦਰੇ ਪੁੱਜਾਂ ਤੇ ਦਿਵਾਨ ਕੌੜਾ ਮਲ ਅਕਾਲ ਬੁੰਗੇ ਤੇ ਜਾ ਹਾਜ਼ਰ ਹੋਇਆ ਉਹਨਾਂ ਪੰਥ ਨੂੰ ਮੱਜ਼ਲੀ ਬੇਨਤੀ ਕੀਤੀ ਦੇ ਨਾਲ ਹੀ ਕਹਿ ਦਿੱਤਾ ਕਿ ਜਿੱਤ ਮਗਰੋਂ ਲਗਭਗ ਅੱਧਾ ਮੁਲਕ ਖਾਲਸੇ ਦੇ سپرد ਕਰ ਦਿੱਤਾ ਜਾਏਗਾ ਦਿਵਾਨ ਕੌੜਾ ਮਲ ਅਸਲ ਵਿੱਚ ਦਿਨੋਂ ਚਾਹੁੰਦੇ ਸਨ ਕਿ ਸਿੱਖ ਵੱਡੀ ਰਾਜਸੀ ਤਾਕਤ ਵਜੋਂ ਉਭਰਨ ਖਾਲਸਾ ਜੀ ਜੋ ਮੁਲਕ ਲਾਹੌਰ ਤੋਂ ਆਕੀ ਰਿਆਹਾ ਉਹ ਵੀ ਤੁਹਾਡੇ ਹਵਾਲੇ ਹੋਵੇਗਾ ਲੁੱਟੋ ਮਾਰੋ ਰਾਜ ਕਰੋ ਲਾਹੌਰ ਬਿਲਕੁਲ ਨਹੀਂ ਕੁਸਕੇਗਾ ਨਾਲ ਹੀ ਬਾਬਾ ਬੰਦਾ ਸਿੰਘ ਦਵਾਰਾ ਮੱਲੇਗੇ ਪਹਾੜਾਂ ਤੇ ਵੀ ਖਾਲਸੇ ਦਾ ਪੂਰਾ ਹੱਕ ਹੋਵੇਗਾ ਦੀਵਾਨ ਸਾਹਿਬ ਨੇ ਪੰਥ ਨੂੰ ਭਰੋਸਾ ਦਿਵਾਇਆ ਪਰ ਸਿੰਘਾਂ ਨੂੰ ਰਾਜ ਨਾਲੋਂ ਵੱਧ ਲੋਚਾ ਪਹਾੜੀਆਂ ਨੂੰ ਕੱਲੂਕਾਰੇ ਦਾ ਸਬਕ ਸਿਵਾਉਂਦੀ ਸੀ ਉਹਨਾਂ ਦੀਵਾਨ ਸਾਹਿਬ ਦੀ ਸਹਾਇਤਾ ਲਈ ਗੁਰਮਤਾ ਕੀਤਾ ਤੇ 30000 ਦੇ ਕਰੀਬ ਸਿੱਖਾਂ ਨੇ ਲਾਹੌਰ ਵੱਲ ਚਾਲਾ ਪਾ ਦਿੱਤਾ ਦੀਵਾਨ ਕੌੜਾ ਮੱਲ ਨੇ ਖਾਲਸੇ ਦੀ ਸਹਾਇਤਾ ਨਾਲ ਐਸਾ ਮੋਰਚਾ ਮੱਲਿਆ ਕਿ ਦੁਰਾਨੀਆਂ ਦੇ ਪੈਰ ਉਖੜ ਗਏ ਸਿੱਖ ਫੌਜ ਜਿੱਧਰ ਹੱਲਾ ਕਰੇ ਗਲਜਿਆਂ ਨੂੰ ਥੱਕ ਕੇ ਪਿਛਾਂ ਲੈ ਜਾਵੇ ਅਬਦਾਲੀ ਨੂੰ ਦਿੱਲੀ ਨਾਲੋਂ ਕਾਬਲ ਦੀ ਵੱਧ ਫਿਕਰ ਹੋ ਰਹੀ ਸੀ ਦੁਰਾਨੀਆਂ ਨੂੰ ਆਪਣੀ ਹਾਰ ਦਿਖਾਈ ਦੇਣ ਲੱਗੀ ਸੀ ਐਨ ਇਸੇ ਵੇਲੇ ਹਾਥੀ ਤੇ ਸਵਾਰ ਦੀਵਾਨ ਕੌੜਾ ਮੱਲ ਦੇ ਹਾਥੀ ਦਾ ਪੈਰ ਕਿਸੇ ਕਬਰ ਵਿੱਚ ਜਾ ਪਿਆ ਤੇ ਉਹ ਡੇ ਉਹ ਡੋਲ ਗਿਆ ਹਾਥੀ ਦੇ ਪੈਰ ਉਖੜ ਜਾਣ ਕਰਕੇ ਦੀਵਾਨ ਕੌੜਾ ਮੱਲ ਹੀ ਠੰਡੇ ਗਪੇ ਇਸੇ ਵਕਤ ਮੌਕਾ ਤੱਕਾ ਕੇ ਅਬਦਾਲੀ ਦੇ ਕਰੀਬੀ ਜਹਾਨ ਖਾਨ ਨੇ ਆਪਣੇ 2000 ਕੋਰਸਵਾਰਾਂ ਨਾਲ ਕੌੜਾ ਮਾਲ ਤੇ ਹਲਾਵੋਲ ਦਿੱਤਾ ਕਈ ਗੋਲਿਆਂ ਤੇ ਤਲਵਾਰਾਂ ਦੇ ਫਟ ਖਾ ਕੇ ਦੀਵਾਨ ਕੌੜਾ ਮਾਲ ਚੜਾਈ ਕਰ ਗਏ ਜਹਾਨ ਖਾਨ ਦੀਵਾਨ ਸਾਹਿਬ ਦਾ ਸਿਰ ਲਾ ਕੇ ਨੇਜੇ ਦੇ ਟੰਕੇ ਲੈ ਗਿਆ ਹੁਣ ਪਠਾਣਾਂ ਦੇ ਮੁਕਾਬਲੇ ਤਖਲੂਤੇ ਮੁਗਲਾਂ ਦੇ ਹੌਸਲੇ ਟਹਿ ਗਏ ਮੈਦਾਨ ਵਿੱਚ ਦਰਾਨੀਆਂ ਦਾ ਪਾਸਾ ਫੇਰ ਪਾਰਾ ਹੋ ਗਿਆ ਰਾਤ ਪੈ ਗਈ ਤੇ ਦੋਹਾਂ ਦਲਾਂ ਨੇ ਲੜਾਈ ਰੋਕ ਦਿੱਤੀ ਅੱਧੀ ਰਾਤ ਲੰਗੀ ਤੋਂ ਪਾਈ ਸੁਖਾ ਸਿੰਘ ਇਸ਼ਨਾਨ ਲਈ ਰਾਵੀਵਾਲ ਤੁਰ ਪਏ ਉਹਨਾਂ ਨੂੰ ਦੇਖ ਕੇ ਕੋਈ ਵੀ ਹੋਰ ਪਜੰਗੀ ਤੇ ਸਿੰਘ ਵੀ ਉਹਨਾਂ ਦੇ ਮਗਰ ਚੱਲ ਪਏ ਰਾਵੀ ਪਾਰ ਦੇ ਦਰਾਨੀਆਂ ਦੇ ਤੰਬੂ ਸਨ ਸਿੰਘ ਜਦ ਇਸ਼ਨਾਨ ਲਈ ਰਾਵੀ ਵਿੱਚ ਉਤਰੇ ਤਾਂ ਦਰਾਨੀਆਂ ਦੇ ਪਹਿਰੇ ਵਾਲੇ ਸਪਾਹੀਆਂ ਨੇ ਰੌਲਾ ਪਾ ਦਿੱਤਾ ਕਿ ਸਿੰਘ ਹਮਲੇ ਲਈ ਦਰਿਆ ਪਾਰ ਕਰ ਰਹੇ ਹਨ ਅਮਦਾਲੀ ਝੱਟ ਘੋੜੇ ਤੇ ਸਵਾਰ ਹੋਇਆ ਤੇ ਘੋੜਾ ਘੋੜਾ ਘੰਡੇ ਤੇ ਲੈ ਆ ਦੁਮਾਲਿਆਂ ਤੇ ਚਮਕ ਦੇ ਚੱਕਰਾਂ ਵਾਲੇ ਮਹਾਕਾਲ ਸਿੰਘ ਜਦ ਉਸਨੇ ਰਾਵੀ ਵਿੱਚ ਖਲੋਤੇ ਦੇਖੇ ਤਾਂ ਉਹ ਉਸ ਨੂੰ ਆਪਣਾ ਕਾਲ ਹੀ ਜਾਪੇ ਅਬਦਾਲੀ ਸਿੰਘਾਂ ਦੀ ਬਹਾਦਰੀ ਤੋਂ ਭਲੀ ਭਾਤ ਜਾਣੂ ਸੀ ਤੇ ਸਿੰਘਾਂ ਦੇ ਰਾਤ ਨੂੰ ਕੀਤੇ ਜਾਂਦੇ ਗ੍ਰੀਲਾ ਹਮਲਿਆਂ ਤੋਂ ਤਾਂ ਉਸ ਨੂੰ ਭੈ ਆਉਂਦਾ ਸੀ ਅਬਦਾਲੀ ਦੀਆਂ ਫੌਜਾਂ ਨੂੰ ਰਾਤ ਦਾ ਜੰਗ ਲੜਨਾ ਹੀ ਨਹੀਂ ਸਿਉਂਦਾ ਵੈਸੇ ਵੀ ਸਿੰਘਾਂ ਨੇ ਗ੍ਰੀਲਾ ਨੀਤੀ ਵਿੱਚ ਮਾਹਰ ਹੋਣ ਕਰਕੇ ਉਹ ਹਰ ਦੁਸ਼ਮਣ ਉਹਨਾਂ ਦਾ ਖੌਫ ਖਾਂਦਾ ਸੀ ਅਬਦਾਲੀ ਨੇ ਜਾਪਿਆ ਕਿ ਸਿੰਘ ਉਹਨਾਂ ਆਪਣਾ ਉਹੀ ਹੱਲਾ ਕਰਨਗੇ ਤੇ ਸਾਡੇ ਸਿਪਾਹੀ ਇਸ ਵਿੱਚ ਮਾਰ ਖਾ ਜਾਣਗੇ ਉਸ ਨੇ ਫੌਰਨ 12-12000 ਦੇ ਚਾਰ ਜਥੇ ਰਾਵੀ ਦੇ ਤਾਇਨਾਤ ਕਰ ਦਿੱਤੇ ਆਪ ਅਬਦਾਲੀ ਕਿਤੇ ਮਗਰ ਜਾ ਕੇ ਖਲੋ ਗਿਆ ਇਹਦਰ ਸ਼ਨਾਨ ਕਰਦੇ ਸਿੰਘਾਂ ਨੇ ਘੋੜਸਵਾਰ ਕਾਬਲੀ ਫੌਜ ਦੀ ਹਲਚਲ ਦੇਖੀ ਤਾਂ ਉਹਨਾਂ ਨੂੰ ਸਮਝਾ ਦੇਣ ਲੱਗੇ ਕਿ ਦਰਾਨੀ ਸਿੰਘਾਂ ਦੇ ਸ਼ਨਾਨ ਤੋਂ ਹੱਲਾ ਜਾਣ ਕੇ ਜਾਣ ਬੈਠੇ ਹਨ ਭਾਈ ਸੁੱਖਾ ਸਿੰਘ ਨੇ ਇਤਨਾਮ ਕਰਦੇ ਉੱਚੀ ਇਹ ਬੋਲ ਪੜੇ ਰੁਦਰ ਮੰਜਣੀ ਬਿਜਣੀ ਹੈ ਅਗੋਤੀ ਸਦਾ ਜੈ ਸਦਾ ਜੈ ਸਦਾ ਜੈ ਭਗਉਤੀ ਸਦਾ ਦਾਨੇ ਦਾਸ ਕੋ ਦਾਨ ਦੀਜੈ ਗੁਰੂ ਸ਼ਾਹਾ ਗੋਬਿੰਦ ਕੀ ਰੱਖ ਕੀਜੈ ਉਹਨਾਂ ਭਗੋਤੀ ਅਸਥਰੋਤ ਦੀ ਸਮਾਪਤੀ ਕੀਤੀ ਤੇ ਬੋਲੇ ਸਿੰਘੋ ਭਾਵੇਂ ਪੰਥ ਦੇ ਸਿਆਣੇ ਤੇ ਵੱਡੇ ਸਿੰਘ ਗਿਲਾ ਹੀ ਕਰਨਗੇ ਕਿ ਸਾਨੂੰ ਦੱਸੇ ਬਿਨਾਂ ਏਡੀ ਟੱਕਰ ਲੈ ਲਈ ਪਰ ਜੇ ਦਰਾਨੀਆਂ ਨੂੰ ਇਹ ਲੱਗਿਆ ਕਿ ਸਾਥੋਂ ਡਰ ਕੇ ਭੱਜ ਗਏ ਹਨ ਇਹ ਵੀ ਸਾਡੀ ਹਾਰ ਹੀ ਹੈ ਨਾ ਹੀ ਅਸੀਂ ਚਾਹੁੰਦੇ ਹਾਂ ਕਿ ਦਰਾਨੀ ਸਾਡੇ ਮਗਰ ਪੂਰੇ ਜੱਥੇ ਤੇ ਹਮਲਾ ਕਰ ਦੇਣ ਸੋ ਹੁਣ ਗਿਲਜਿਆਂ ਨੂੰ ਪਿੱਠ ਦੇ ਕੇ ਭੱਜਣ ਨਾਲੋਂ ਅਸੀਂ ਮੁਕਾਬਲਾ ਕਰਾਂਗੇ ਜੇ ਫਿਰ ਵੀ ਕੋਈ ਮੁਰਨਾ ਚਾਹੁੰਦਾ ਹੈ ਤਾਂ ਉਸ ਨੂੰ ਰੋਕਿਆ ਨਹੀਂ ਜਾਵੇਗਾ ਇੱਕ ਵੀ ਸਿੰਘ ਵਾਪਸ ਨਹੀਂ ਗਿਆ ਮੁਠੀਪਰ ਸਿੰਘ ਹਜ਼ਾਰਾ ਅਫਗਾਨ ਸਪਾਈਆਂ ਨਾਲ ਟੱਕਰ ਲੈਣ ਲਈ ਤਿਆਰ ਹੋ ਰਹੇ ਹਨ ਸਿੰਘਾਂ ਬਾਣੀ ਪੜਦਿਆਂ ਬਾਣੀ ਸਜਾਏ ਕੋ ਗਾਉਂਦਿਆਂ ਦਮਾਲੇ ਚਾੜੇ ਅੱਧੇ ਚੰਦ ਦੀ ਰਾਤ ਨੂੰ ਦਰਿਆ ਵਿੱਚ ਖਲੋਤੇ 40-50 ਸਿੰਘ ਜਾਂ ਜਾ ਰਹੇ ਹਨ ਜਿਵੇਂ ਅਕਾਲ ਪੁਰਖ ਰਵੀ ਇਸ਼ਨਾਨ ਲਈ ਧਰਤੀ ਦੇ ਉੱਤਰਿਆ ਹੋਵੇ ਤੇ ਇਹ ਅਕਾਲ ਜੀ ਦੇ ਨਾਲ ਆਏ ਚੁਨਿੰਦਾ ਖਾਸ ਸੂਰਮਿਆਂ ਦੀ ਟੋਲੀ ਹੋਵੇ ਮੈਂ ਫਿਰ ਕਹਿ ਰਿਹਾ ਸਿੰਘੋ ਜੇ ਕਿਸੇ ਨੇ ਪਛਾਣ ਪਰਤਣਾ ਹੈ ਤਾਂ ਹਜੇ ਵੀ ਵੇਲਾ ਹੈ ਕਿਵੇਂ ਪਰਤ ਜਾਈਏ ਸਭਾਈ ਸੁਖਾ ਸਿੰਘ ਜੀ ਤੁਹਾਡੇ ਸੁਨਹਿਰੀਏ ਭਰਾ ਹਾਂ ਜਦ ਇੱਕੋ ਬਾਟੇ ਵਿੱਚ ਭੋਜਨ ਛਕਦੇ ਰਹੇ ਹਾਂ ਤਾਂ ਲਹੂ ਵੋਣ ਵੇਲੇ ਵੱਖ ਕਿਵੇਂ ਹੋ ਜਾਈਏ ਇਕੱਠੇ ਇੱਕੋ ਬਾਟੇ ਵਿੱਚ ਉਮਰ ਛਕਿਆ ਹੈ ਤੇ ਹੁਣ ਸ਼ਹਾਦਾ ਦਾ ਜਾਂ ਵੀ ਇਕੱਠੇ ਹੀ ਪੀਵਾਂਗੇ ਅਬਦਾਲੀ ਦੇ 12000 ਲੜਾਕਿਆਂ ਦਾ ਪਹਿਲਾ ਜਥਾ ਅੱਗੇ ਵਧਿਆ ਸਿੰਘਾਂ ਨੇ ਬਦੂਕਾਂ ਦੇ ਘੋੜੇ ਦੱਬੇ ਤੇ ਦਰਾਨੀ ਜਿੱਥੇ ਦੀ ਪਹਿਲੀ ਕਤਾਰ ਦੇ ਸਵਾਰ ਪੱਥਰਾਂ ਤੇ ਜਾ ਪਏ ਸਿੰਘਾਂ ਦੂਜੀ ਵਾਰ ਗੋਲੀ ਚਲਾਈ ਤਾਂ ਦੂਜੀ ਵੀ ਲਗਭਗ ਅੱਧੀ ਕਤਾਰ ਦੇ ਸਵਾਰ ਘੋੜਿਆਂ ਦੀਆਂ ਪਿੱਠਾਂ ਤਿਆਗ ਗਏ ਹੁਣ ਭਗਦਦ ਮੱਚਣ ਲਈ ਮੱਚਣ ਕਰਨ ਦਰਾਨੀ ਪੈਸੇ ਨਾਲ ਪਿਛਾਂ ਮੁੜ ਗਈ ਪੈਰ ਜਦੋਂ ਵੀ ਚੁੱਕੋ ਤਾਂ ਕਦਮਾਂ ਅਗਾਹ ਨੂੰ ਪਾ ਜਾਵੇ ਖਾਲਸਾ ਜੀ ਦੁਸ਼ਮਣ ਨਾਲੋਂ ਖਾਲਸੇ ਦਾ ਹੀ ਫਰਕ ਹੈ ਭੱਜ ਦੇ ਦਰਾਨਿਆਂ ਦੇਖ ਕੇ ਭਾਈ ਸੁਖਾ ਸਿੰਘ ਬੋਲੇ ਹੁਣ ਫੌਜ ਦੇ ਬਾਕੀ ਤਿੰਨ ਦਸਤੇ ਵੀ ਅਗਾਹ ਵਧੇ ਹਨੇਰਾ ਹੋਣ ਕਰਕੇ ਗਿਲਜਿਆਂ ਤੋਂ ਸਿੰਘਾਂ ਦੀ ਗਿਣਤੀ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਰਿਹਾ ਸੀ ਸਿੰਘਾਂ ਗੋਲੀਆਂ ਤੇ ਤੀਰ ਚਲਾਏ ਅੱਲਾ ਨੂੰ ਯਾਦ ਕਰਕੇ ਕਈ ਗਾਜੀ ਕਿਆਮਤ ਦੀਕ ਲਈ ਸੌਂ ਗਏ ਭਾਈ ਸੁਖਾ ਸਿੰਘ ਨੇ ਭਾਈ ਰਾਏ ਸਿੰਘ ਮੀਰਾ ਕੋੜ ਨੂੰ ਕੋਲ ਬੁਲਾਇਆ ਤੂੰ ਭਜੰਗਿਆ ਜਥੇਦਾਰ ਬਾਬਾ ਸ਼ਾਮ ਸਿੰਘ ਨੂੰ ਖਬਰ ਪਹੁੰਚਾ ਜਾ ਕੇ ਕਿ ਜਿੰਨਾ ਚਿਰ ਹੋ ਸਕਿਆ ਅਸੀਂ ਦਰਾਨੀਆਂ ਰੋਕਾਂਗੇ ਪਰ ਸੁਚੇਤ ਰਹਿਣ ਪਰ ਮੇਰੀ ਵਿਛਾਦ ਦੀ ਲੋਚ ਹੈ ਭਾਈ ਸਾਹਿਬ ਰਾਜ ਸਿੰਘ ਬੋਲਿਆ ਜੀ ਦੀ ਜੇੜੀ ਲੋਚਾ ਹੈ ਸਤਿਗੁਰੂ ਜ਼ਰੂਰ ਪੂਰੀ ਕਰਨਗੇ ਪਰ ਹਜੇ ਤੇਰਾ ਸਮਾਂ ਨਹੀਂ ਆਇਆ ਜੇ ਤੂੰ ਪੰਤੀ ਕੋ ਖਬਰ ਪਹੁੰਚਾ ਦੇਵੇਂ ਤਾਂ ਇਹ ਵੱਡੀ ਸੇਵਾ ਹੋਵੇਗੀ ਰਾਜ ਸਿੰਘ ਨਾ ਚਾਹੁੰਦਾ ਹੋਇਆ ਵੀ ਪਿਛਾਂ ਪਰਤਿਆ ਭਾਈ ਸੁਖਾ ਸਿੰਘ ਸਾਥੀ ਸਿੰਘਾਂ ਨੂੰ ਕਹਿਣ ਲੱਗੇ ਚਾਨਣ ਹੋਣ ਵਿੱਚ ਕੁਝ ਸਮਾਂ ਹੀ ਬਚਾਇਆ ਖਾਲਸਾ ਜੀ ਜੇ ਇਸ ਸਮੇਂ ਵਿਚ ਮੈਂ ਅਬਦਾਲੀ ਨੂੰ ਲੱਭ ਕੇ ਪਰ ਬੁਲਾ ਦੇਵਾਂ ਤਾਂ ਮਦਨ ਖਾਲਸੇ ਹੱਥ ਰਾਏਗਾ ਤੁਸੀਂ ਮੋਰਚਾ ਸੰਭਾਲੋ ਤੇ ਮੈਂ ਹਨੇਰੇ ਵਿੱਚ ਮੌਕਾ ਤਾੜ ਕੇ ਅਬਦਾਲੀ ਤੀਕ ਪੁੱਜਣ ਦੀ ਕੋਸ਼ਿਸ਼ ਕਰਦਾ ਹਾਂ ਤੇ ਭਾਈ ਸੁਖਾ ਸਿੰਘ ਇੱਕ ਪਾਸੇ ਅਫਗਾਨ ਫੌਜ ਵਿੱਚ ਕੁਝ ਭੈਟ ਕਰਨ ਕਰ ਗਏ ਕਈ ਪਠਾਣਾ ਤੋਂ ਭਾਈ ਸੁਖਾ ਸਿੰਘ ਅਬਦਾਲੀ ਦੀ ਸੂਹ ਲੈਣ ਦੀ ਕੋਸ਼ਿਸ਼ ਕਰ ਰਹੇ ਹਨ ਪਰ ਪਠਾਨ ਪਸ਼ਤੋ ਬੋਲਦੇ ਹੋਣ ਕਾਰਨ ਕੋਈ ਸਮਝ ਨਾ ਆਇਆ ਇਹਨੇ ਨੂੰ ਕੁਝ ਜਾਣਨ ਹੋਇਆ ਤਾਂ ਭਾਈ ਸੁਖਾ ਸਿੰਘ ਨੇ ਦੇਖਿਆ ਕਿ ਉਹ ਗਿਲਜੀਆਂ ਦੀ ਇੱਕ ਵੱਡੀ ਟੁਕੜੀ ਵਿੱਚ ਘਿਰ ਗਏ ਹਨ ਜਿਹੜੇ ਗਿਲਜੇ ਨਾਲਜ ਕਦੇ ਜੁੱਦ ਕਰਕੇ ਭਾਈ ਸੁੱਖਾ ਸਿੰਘ ਨੇ ਉਸ ਨੂੰ ਪਾਰ ਬੁਲਾਇਆ ਸੀ ਇਹ ਉਸ ਦੇ ਸਾਥੀ ਹੀਸਾ ਨਗਿਲਜਿਆਂ ਨੇ ਭਾਈ ਸੁੱਖਾ ਸਿੰਘ ਉੱਪਰ ਇਕੱਠੇ ਹੱਲਾ ਬੋਲ ਦਿੱਤਾ ਭਾਈ ਸਾਹਿਬ ਨੇ ਸ਼ਮਸ਼ੀਰ ਮੱਥੇ ਨੂੰ ਛਹਾਈ ਪੰਥ ਦੇ ਵਾਲੀ ਕਲਗੀਦਰ ਜੀ ਨੂੰ ਉਤਿਆਇਆ ਤੇ ਐਸੇ ਜੋਰ ਦਿਖਾਏ ਕਿ ਚੱਕਰ ਵਿੱਚ ਖਲੋਤੇ ਗਿਲਜਿਆਂ ਦੀ ਪਹਿਲੀ ਕਤਾਰ ਢੇਰੀ ਕਰ ਦਿੱਤੀ ਕੋੜਸਵਾਰਾਂ ਨੇ ਬਰਛੇ ਚਲਾਏ ਤੀਰਾਂ ਦਾ ਜਾਣੇ ਤੀਰ ਛੱਡੇ ਹਾਥੀਆਂ ਦੇ ਪੈਠਿਆਂ ਨੇ ਗੋਲੀਆਂ ਅਨੇਕਾਂ ਤੇ ਗੋਲੀਆਂ ਤੀਰਾਂ ਬਰਛਿਆਂ ਕਿਰਪਾਨਾਂ ਦੇ ਫੱਟ ਲੱਗਣ ਮਗਰੋਂ ਭਾਈ ਸੁਖਾ ਸਿੰਘ ਧਰਤੀ ਤੇ ਡਿੱਗੇ ਕਿਸੇ ਵੀ ਜੰਗ ਵਿੱਚ ਇਹ ਪਹਿਲੀ ਵਾਰ ਸੀ ਕਿ ਭਾਈ ਸੁਖਾ ਸਿੰਘ ਪੁੰਜੇ ਡਿੱਗੇ ਹੋਣ ਬਚੰਬਰ ਵਿੱਚ ਉਹਨਾਂ ਦੇ ਮਾਪਿਆਂ ਨਾਲ ਰੋਸ ਕਰਕੇ ਖੂਬੇ ਛਾਲ ਮਾਰ ਦਿੱਤੀ ਸੀ ਉਸ ਵੇਲੇ ਬਾਹਰ ਖੂਹ ਦੇ ਦਿਵਾਰੇ ਖਲੋਤੇ ਲੋਕ ਜੋ ਉਹਨਾਂ ਨੂੰ ਅਜਾਈ ਜਾਨ ਗਵਾਉਣ ਮਗਰੋਂ ਨਾਲੋਂ ਮੁਗਲਾਂ ਵਿੱਚ ਸਿਰ ਚੜ੍ਹ ਕੇ ਮਰਨ ਲਈ ਤਾਨੇ ਮਾਰੇ ਸਨ ਅੱਜ ਉਹ ਸਾਰੇ ਲੋਕ ਜੰਗ ਦੇ ਮੈਦਾਨ ਵਿੱਚ ਭਾਈ ਸੁਖਾ ਸਿੰਘ ਉੱਪਰ ਫੁੱਲ ਵਰਸਾ ਰਹੇ ਸਨ ਤੇ ਧੰਨ ਧੰਨ ਪਾਈ ਸੁਖਾ ਸਿੰਘ ਦੀਆਂ ਆਵਾਜ਼ਾਂ ਸਭ ਪਾਸਿਓਂ ਆ ਰਹੀਆਂ ਸਨ ਹੇ ਕਲਗੀਧਰ ਸੱਚੇ ਪਾਤਸ਼ਾਹ ਜੀਓ ਆਪਣੇ ਇਸ ਅੰਜਾਨ ਪੁਜੰਗੀ ਦੀਆਂ ਇਸ ਜਨਮ ਵਿੱਚ ਇੰਨੀਆਂ ਕੁ ਤਿੰਨ ਫੁੱਲ ਸੇਵਾ ਪ੍ਰਵਾਨ ਕਰਿਓ ਹੇ ਜਗਤ ਮਾਤਾ ਸਹਿਬ ਦੇਵਾ ਜੀ ਅਸੀਸ ਬਖਸ਼ਿਓ ਕਿ ਅਗਲੇ ਜਨਮ ਤੇ ਹਰ ਜਨਮ ਵਿੱਚ ਮੋਹਰਾਵ ਜੀ ਦਾ ਪੁੱਤਰ ਬਣ ਕੇ ਜਨਮ ਲਵਾਂ ਤੇ ਆਪ ਜੀ ਦੀ ਪਾਵਨ ਗੋਦੀ ਲਾਜ ਰੱਖਦਾ ਹੋਇਆ ਆਪ ਜੀ ਦੇ ਦੁੱਲੇ ਪੰਥ ਦੀ ਸੇਵਾ ਕਮਾ ਸਕਾਂ। हे ਦੁਨੀਆਂ ਦੇ ਸਮੂਹ ਪੰਥਾਂ ਵਿੱਚੋਂ ਸਰਬੋੱਚ ਤੇ ਸਿਰਮੌਰ ਖਾਲਸਾ ਪੰਥ ਜੀਓ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਓ। ਕਿ ਇਸ ਤਰ੍ਹਾਂ ਖਾਲਸਾ ਪੰਥ ਦਾ ਬਹਾਦਰ ਸਪੂਤ ਤੇ ਮਾਤਾ ਸਹਿਬਦੇਵਾਂ ਜੀ ਦਾ ਸੱਚਾ ਪੁੱਤਰ ਭਾਈ ਸੁਖਾ ਸਿੰਘ ਮਾੜੀ ਕੰਬੋ ਕੀ ਆਪਣੀ ਨਿਤ ਦੀ ਅਰਦਾਸ ਵਿੱਚ ਕਹੇ ਜਾਂਦੇ ਬੋਲ ਕਿ ਜਦੋਂ ਵੀ ਪ੍ਰਾਨ ਨਿਕਲਣ ਝੰਗ ਦੇ ਮੈਦਾਨ ਵਿੱਚ ਨਿਕਲਣ ਸਿਰ ਨਾਲ ਪੋਗਾ ਗਿਆ। ਲੋ ਜੀ ਅੱਜ ਲਈ ਇਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਆਂ। ਇਤਿਹਾਸ ਪੜਦਿਆਂ ਸੁਣਦਿਆਂ ਸੁਣਾਉਂਦਿਆਂ ਸਮੇਂ ਬੇਨਤਾ ਪ੍ਰਕਾਰ ਦੀਆਂ ਪੁੱਲਾਂ ਚੁੱਕਾਂ ਅਸੀਂ ਜਿਨ੍ਹਾਂ ਹੋਈਆਂ ਹੋਣਗੀਆਂ। ਨਦਾਨ ਜਿਹਾ ਸਿੰਘ ਜਾਣ ਕੇ ਮਾਫ਼ ਕਰਦਣਾ। ਗੁਰੂ ਸਾਹਿਬ ਅਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜਨ ਸੁਣਨ ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।